ਆਪਣੇ ਆਪ ਨੂੰ ਦਿਖਾਣਾ ਚਾਹੁੰਦਾ।
ਉਹੀ ਪ੍ਰਸ਼ਨ ਮੈਂ ਕਰਨਾ ਚਾਹੁੰਦਾ ਸੀਗਾ। ਸ਼ਕਤੀਮਾਨ ਦੇਖਿਆ, ਹਸਤੀਮਾਨ ਦੇਖਿਆ, ਤੇ ਇਹ ਕਿਹੜਾ ਤੁਸੀਂ ਰੂਪ ਜਿਹੜਾ ਬਣਾ ਲਿਆ Shiv Sena ਛੱਡਣ ਤੋਂ ਬਾਅਦ? ਹਿੰਦੂ ਹੈਗੇ ਹੋ ਤੁਸੀਂ ਆਪ ਕਿਹਾ ਸੀਗਾ, ਤੁਸੀਂ ਕਿਹਾ ਸੀ ਨਾ ਮੈਂ ਛੱਡਤਾ, ਤੇ ਤੁਸੀਂ ਕਿਉਂ ਨਹੀਂ ਬਾਜ ਆਉਂਦੇ?
ਥੋੜੀ ਛੱਡ ਦੂੰਗਾ ਆਪਣਾ ਧਰਮ, ਥੋੜੀ ਛੱਡ ਦੂੰਗਾ ਧਰਮ, ਥੋੜੀ ਛੱਡ ਦੂੰਗਾ ਧਰਮ, ਥੋੜੀ ਛੱਡ ਦੂੰਗਾ ਧਰਮ।
ਮੈਨੂੰ ਇਹ ਨਹੀਂ ਸਮਝ ਆਉਂਦੀ।
ਬਾਜ ਆਪਣੇ ਸਮਾਜ ਦੀ ਗੱਲ ਕਰਨਾ ਮਾੜਾ ਹੋ ਗਿਆ ਮੈਂ?
ਮੈਂ ਹਿੰਦੂ ਹੈਗਾ ਤੇ ਮੈਂ ਹਿੰਦੂ ਹੈਗਾ ਤੇ ਮੈਂ ਹਿੰਦੂ ਜਦੋਂ ਹੈਗਾ, ਜਦੋਂ ਮੈਂ ਹਿੰਦੂ ਹੈਗਾ, ਮੈਂ ਤਾਂ ਨਹੀਂ ਇਹੋ ਜਿਹੀ ਹਰਕਤਾਂ ਕਰ ਰਿਹਾ।
ਤੁਸੀਂ ਵੀ ਕਹਿ ਰਹੇ ਹੋ ਨਾ ਮਾੜਾ। ਇਹ ਗੁਲਾਮੀ ਸਾਨੂੰ ਪੱਤਰਕਾਰ ਵੀ ਕਹਿ ਰਹੇ ਆ, ਪੱਤਰਕਾਰ ਵੀ ਕਹਿ ਰਹੇ ਬਾਜ ਨਹੀਂ ਆ ਰਹੇ ਵਰਗੇ ਹੈ।
ਤੁਸੀਂ ਕਰ ਰਹੇ ਹੋ ਨਾ, ਅਸੀਂ ਤਾਂ ਨਹੀਂ ਕਰ ਰਹੇ।
ਫਿਰ ਤੁਹਾਨੂੰ ਗੁਲਾਮੀ ਫੀਲ ਨਹੀਂ ਹੋ ਰਹੀ?
ਕਿਉਂ ਹੋ ਰਹੀ? ਕਿਉਂ ਹੋਏਗੀ ਮੈਨੂੰ?
ਗੁਲਾਮੀ ਫੀਲ ਨਹੀਂ ਹੋ ਰਹੀ? ਕਿੱਥੇ ਤੁਸੀਂ ਹਿੰਦੂ ਨਹੀਂ, ਮਤਲਬ ਫਿਰ ਤੁਹਾਡੀ ਆਸਥਾ ਨਹੀਂ ਹੈ। ਸ਼ਨੀ ਦੇ ਮਹਾਰਾਜ ਦੀ ਬੇਅਦਬੀ ਹੋਈ ਸ਼ਨੀ ਤਾਂ ਬਿਲਕੁਲ
ਨਹੀਂ, ਆਸਥਾ ਸਿਰਫ ਤੁਹਾਡੀ ਹੈ, ਤੁਹਾਡੀ ਸੁਣਦਾ ਤਾਂ ਹੈ ਨਹੀਂ ਕੋਈ।
ਤੇ ਉਹੀ ਤਾਂ ਰੋਣਾ ਹੈ।
ਤੇ ਵਾਕਈ ਆ ਦਰਸ਼ਕਾਂ ਨੂੰ ਦੱਸ ਦਿਓ ਵੀ ਤੁਸੀਂ Shiv Sena ਦੇ ਵਿੱਚ ਕੀ ਖੱਟਿਆ? ਤੁਹਾਨੂੰ ਜੇ ਕੁਝ ਕਿਸੇ ਨੇ ਕੁਝ ਕਿਹਾ ਹੈ, ਚੰਗੇ ਕੰਮ ਕਰਨ ਨੂੰ ਕਿਹਾ, ਤਾਂ ਕੀ ਮਾੜਾ ਕਿਹਾ?
ਮੈਂ ਦਿਖਾਣਾ ਚਾਹੁੰਦਾ ਆਪਣੇ ਸਮਾਜ ਨੂੰ ਕਿ ਅੱਜ ਉਹ ਨਿਆਣੇ ਨੂੰ ਵੀ, ਮੈਨੂੰ ਵਰਗੇ ਬੱਚੇ ਨੂੰ ਵੀ ਸਮਝ ਆ ਗਈ ਕਿ punjab 'ਚ ਹਿੰਦੂ ਗੁਲਾਮ ਹੈ। ਇਹੀ ਇੱਦਾਂ ਹੀ ਬਣ ਕੇ ਮੈਂ ਕਾਂਗਰਸ ਦੇ ਵਿਧਾਇਕਾਂ ਕੋਲ ਵੀ ਜਾਊਂਗਾ। ਪਰ ਮੇਰੇ ਨਾਲ ਦੇ ਮੁੰਡੇ ਪਤਾ ਕੀ ਕਹਿ ਰਹੇ ਆ? ਵਿਨੀਤ ਕੀ ਖੱਟ ਲਿਆ ਸੀ, ਕੀ ਖੱਟ ਲਿਆ? ਬਾਕੀ ਤੇ ਸੁਣਵਾਈਆਂ ਹੋਣ ਲੱਗ ਗਈਆਂ, ਸਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ?
ਪਰ ਜਿਹੜੀ Shiv Sena ਤਾਂ ਛੱਡਤੀ ਹੈ, ਫਿਰ ਕੀ ਲੋੜ ਪੈ ਗਈ ਤੁਹਾਨੂੰ ਹੁਣ ਫਿਰ ਇਹ ਕੰਮ ਕਰਨ ਦੀ?
ਹਿੰਦੂ ਤਾਂ ਹੈਗਾ ਮੈਂ।
ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਇੱਕ ਖਬਰ ਨਸ਼ਰ ਕੀਤੀ ਸੀ ਇੱਕ ਦਿਨ ਪਹਿਲਾਂ, ਜਿਸ ਦੇ ਵਿੱਚ ਵਨੀਤ ਦੂਆ ਜੋ Shiv Sena ਆਗੂ ਹੈ, ਯੂਥ ਦਾ ਜਿਹੜਾ ਪ੍ਰਧਾਨ ਕਹਿ ਸਕਦੇ ਹਾਂ ਉਹ ਹੈਗਾ, ਜਿਸ ਨੇ Shiv Sena ਛੱਡਤੀ ਸੀ। ਪਰ ਅੱਜ ਇੱਕ ਅਜਿਹੀ ਅਪਡੇਟ ਸਾਨੂੰ ਮਿਲੀ ਕਿ ਅੱਜ ਫਿਰ ਕੋਈ ਜਿਹੜਾ ਪ੍ਰਦਰਸ਼ਨ ਕਰਦੇ ਪਏ ਨੇ, ਉਹ ਤਸਵੀਰ ਤੁਹਾਨੂੰ ਦਿਖਾ ਦਿੰਦਾ ਕਿ ਜਦੋਂ Shiv Sena ਛੱਡਤੀ ਹੈ ਤੇ ਫਿਰ ਹੁਣ ਕਾਦੇ ਵਾਸਤੇ ਤੇ ਕਿਹਦੇ ਲਈ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਵਨੀਤ ਦੂਆ ਜੀ, ਤੁਸੀਂ ਕਿਹਾ ਸੀਗਾ ਵੀ ਮੈਂ Shiv Sena ਛੱਡ ਦਿੱਤੀ ਹੈ, ਤੇ ਹੁਣ ਕਿਹਦੇ ਵਾਸਤੇ ਜਿਹੜਾ ਪ੍ਰਦਰਸ਼ਨ ਤੁਸੀਂ ਕਰ ਰਹੇ ਹੋ?
ਪਹਿਲਾਂ ਤਾਂ ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਦੇਖੋ, ਬੱਚਾ ਮੈਂ 18 ਸਾਲ ਦਾ ਨਿਆਣਾ, ਇੱਕ ਛੋਟੀ ਉਮਰ ਦਾ, ਠੀਕ ਹੈ। ਮੇਰੇ ਮਨ 'ਚ ਭਾਵ ਆਇਆ, ਜਿੱਦਾਂ ਮੈਨੂੰ ਵੱਡੇ ਅਧਿਕਾਰੀ ਸਾਹਿਬ ਨੇ ਬੋਲਿਆ, ਚਲੋ ਮੈਂ ਗੱਲ ਦੁਹਰਾਉਣਾ ਨਹੀਂ ਚਾਹੁੰਦਾ। ਮੇਰੇ ਮਨ 'ਚ ਭਾਵ ਆਇਆ ਕਿ ਮੈਂ ਧਰਮ ਦਾ ਕਾਰਜ ਛੱਡ ਦੇਵਾਂ, ਧਰਮ ਦਾ ਕਾਰਜ ਛੱਡ ਦੇਵਾਂ। ਫਿਰ ਮੇਰੇ ਤੋਂ ਵੱਡੇ ਮੇਰੇ ਸੀਨੀਅਰ ਲੀਡਰ ਨੇ, ਮੈਂ ਦਿਲ ਨਾਲ ਚੱਲਦਾ ਬਿਲਕੁਲ, ਮੈਂ ਕੋਈ ਦਿਮਾਗ ਨਹੀਂ ਲਾਉਂਦਾ। ਅਗਲੇ ਨੇ ਸਮਝਾਇਆ ਕਿ ਆਪਾਂ ਧਰਮ ਦਾ ਇੱਕ ਇੰਨੀ ਕੁ ਸੁਣ ਕੇ ਆਪਾਂ ਘਰੇ ਬਹਿ ਜਾਂਗੇ। ਚਲੋ ਦਿਲ ਲੱਗਿਆ ਕਿ ਹੁਣ ਮੈਂ ਸਵਾਲ ਲੈ ਕੇ ਇੱਕ ਆਇਆ ਸਾਰਿਆਂ ਅੱਗੇ, ਫਿਰ ਕਹਿ ਰਿਹਾ, ਸਵਾਲ ਲੈ ਕੇ ਇੱਕ ਆਇਆ ਕਿ ਹੁਣ ਐਦਾਂ ਹੀ ਜਿੱਦਾਂ ਮੈਂ ਗੁਲਾਮ ਪੰਜਾਬੀ ਹਿੰਦੂ ਗੁਲਾਮ ਹੈ ਨਾ, ਜਿੱਦਾਂ ਸਾਡੇ ਸੀਨੀਅਰ ਲੀਡਰ ਕਹਿੰਦੇ ਆ ਰਹੇ ਆ ਪਿਛਲੇ ਲੰਬੇ ਸਮੇਂ ਤੋਂ ਕਿ ਹਿੰਦੂ punjab ਦੇ ਅੰਦਰ ਗੁਲਾਮ ਹੈ, ਅੱਜ ਉਹ ਗੱਲ ਸਾਡੇ ਬੱਚਿਆਂ ਲਈ ਵੀ ਸਾਬਿਤ ਹੋ ਗਈ। ਅੱਜ ਉਹ ਗੱਲ ਬੱਚਿਆਂ ਲਈ ਵੀ ਸਾਬਿਤ ਹੋ ਗਈ ਕਿ ਦੇਖੋ ਇਹ ਗੁਲਾਮੀ ਹੈ ਸਾਡੀ, ਅਸੀਂ ਲੋਕ ਰੱਸੀਆਂ 'ਚ ਬੰਨੇ, ਸਾਡੀ ਸੁਣਵਾਈ ਨਹੀਂ ਹੁੰਦੀ। ਠੀਕ ਹੈ, ਸੁਣ ਲਓ ਕਿਵੇਂ ਹੈ, ਫਿਰ ਸੁਣ ਲਓ।
ਗੁਲਾਮ ਕਿਵੇਂ ਹੈ? ਗੁਲਾਮ ਕਿਵੇਂ ਹੈ?
ਪਿਛਲੇ 4 ਦਿਨ ਤੋਂ ਅਸੀਂ ਲੋਕਾਂ ਨੇ ਕੰਪਲੇਂਟ ਦਿੱਤੀ ਹੋਈ ਹੈ, ਠੀਕ ਹੈ। ਕੀ ਹੋਇਆ? ਨਾ ਪਰਚਾ ਦਰਜ, ਨਾ UID number ਲੱਗਿਆ। ਕਿੱਥੇ ਜਾਈਏ? ਹੋ ਗਈ ਸੁਣਵਾਈ। ਇਹੀ ਦੂਜਾ ਸਮਾਜ, ਮੇਰਾ ਭਾਈ, ਜਿਹਦੇ ਨਾਲ ਭਾਈਚਾਰਾ ਸਾਡਾ ਚੰਗੇ ਸਮਾਜ ਦਾ, ਉਹਨਾਂ ਨੇ 2 ਵਜੇ ਕੰਪਲੇਂਟ ਦਿੱਤੀ ਕਿਸੇ ਮੈਟਰ 'ਚ, 5 ਵਜੇ ਪਰਚਾ ਦਰਜ ਕਰਕੇ ਪੁਲਿਸ ਨੇ ਹੱਥ 'ਚ ਦੇ ਦਿੱਤਾ। ਸਾਡੀ ਵਾਰੀ ਕੀ ਹੋਇਆ? ਕਦੇ ਕਿਸੇ ਦਫ਼ਤਰ ਧੱਕੇ, ਕਦੇ ਕਿਸੇ ਦਫ਼ਤਰ ਧੱਕੇ, ਕਦੇ ਕਿਸੇ ਦਫ਼ਤਰ ਧੱਕੇ। ਫਿਰ ਹੁੰਦਾ ਕੀ ਆ ਆਖਿਰ ਨੂੰ? ਆਰਾਮ ਨਾਲ ਬਹਿ ਜਾਓ, ਕੁਛ ਨਹੀਂ ਹੋਇਆ।
ਅਸੀਂ ਲੋਕ ਗੁਲਾਮ ਨਹੀਂ? ਸਾਡੇ ਪੰਜਾਬ ਦੇ ਅੰਦਰ ਮੰਦਿਰ ਤੋੜ ਦਿੱਤੇ ਜਾਂਦੇ ਆ, ਕੋਈ ਦੱਸੋ ਕਿਹੜਾ ਵਿਧਾਇਕ ਬੋਲਿਆ? ਦੱਸੋ ਕਿਹੜਾ ਵਿਧਾਇਕ ਬੋਲਿਆ ਸਾਡੇ ਪੰਜਾਬ 'ਚ? ਆ ਦੇਖੋ, ਅੱਜ ਮੈਂ ਰੱਸੀ ਨਾਲ ਬੰਨਿਆ, ਆਪਣੇ ਆਪ ਨੂੰ ਦਿਖਾਣਾ ਚਾਹਨਾ।
ਉਹੀ ਪ੍ਰਸ਼ਨ ਮੈਂ ਕਰਨਾ ਚਾਹੁੰਦਾ ਸੀਗਾ। ਸ਼ਕਤੀਮਾਨ ਦੇਖਿਆ, ਹਸਤੀਮਾਨ ਦੇਖਿਆ, ਤੇ ਇਹ ਕਿਹੜਾ ਤੁਸੀਂ ਰੂਪ ਜਿਹੜਾ ਬਣਾ ਲਿਆ Shiv Sena ਛੱਡਣ ਤੋਂ ਬਾਅਦ?
ਗੁਲਾਮੀ ਹੈ ਨਾ। ਮੈਂ ਦਿਖਾਣਾ ਚਾਹੁੰਦਾ ਆਪਣੇ ਸਮਾਜ ਨੂੰ ਕਿ ਅੱਜ ਉਹ ਨਿਆਣੇ ਨੂੰ ਵੀ, ਮੈਨੂੰ ਵਰਗੇ ਬੱਚੇ ਨੂੰ ਵੀ ਸਮਝ ਆ ਗਈ ਕਿ ਪੰਜਾਬ 'ਚ ਹਿੰਦੂ ਗੁਲਾਮ ਹੈ। ਇਹੀ ਇੱਦਾਂ ਹੀ ਬਣ ਕੇ ਮੈਂ ਕਾਂਗਰਸ ਦੇ ਵਿਧਾਇਕਾਂ ਕੋਲ ਵੀ ਜਾਊਂਗਾ, ਜਿਹੜੇ ਰਹਿ ਚੁੱਕੇ ਨੇ ਨਾ ਪੁਰਾਣੇ, ਉਹਨਾਂ ਕੋਲ ਵੀ ਜਾਊਂਗਾ। ਜਾਊਂਗਾ ਮੈਂ ਅਕਾਲੀ ਦਲ ਵਾਲਿਆਂ ਕੋਲ ਵੀ ਜਾਊਂਗਾ, ਮੈਂ ਭਾਰਤੀ ਜਨਤਾ ਪਾਰਟੀ ਕੋਲ ਵੀ, ਕਿ ਤੁਹਾਡੇ ਰਾਜ 'ਚ ਵੀ ਇੱਦਾਂ ਹੁੰਦਾ ਸੀ? ਜਾਂ ਅਗਰ ਤੁਸੀਂ ਕਹਿੰਦੇ ਹੋ ਪੰਜਾਬ 'ਚ ਸਰਕਾਰ ਲੈਣੀ, ਕਿ ਤੁਹਾਡੇ ਰਾਜ 'ਚ ਇੱਦਾਂ ਹੋਊਗਾ? ਅਸੀਂ ਲੋਕ ਤਾਂ ਮਾਨ ਸਰਕਾਰ ਦੀ ਸਰਕਾਰ ਦੇਖੋ ਕਿੱਦਾਂ ਫੀਲ ਕਰ ਰਹੇ ਆ ਆਪਣੇ ਆਪ ਨੂੰ, ਹੋਰ ਗੁਲਾਮੀ। ਨਿਆਣੇ ਵੀ ਉਹ ਸਾਰੇ ਗੁਲਾਮ ਫੀਲ ਕਰ ਰਹੇ। ਮੇਰੇ ਨਾਲ ਦੇ ਮੁੰਡੇ ਪਤਾ ਕੀ ਕਹਿ ਰਹੇ ਆ? ਵਿਨੀਤ ਕੀ ਖੱਟ ਲਿਆ ਸੀ, ਕੀ ਖੱਟ ਲਿਆ? ਬਾਕੀ ਤੇ ਸੁਣਵਾਈਆਂ ਹੋਣ ਲੱਗ ਗਈਆਂ, ਸਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ? ਜਾਊਂਗਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਕੋਲ ਵੀ। ਮੌਜੂਦਾ ਹਿੰਦੂ ਆਬਾਦੀ ਪੰਜਾਬ ਦੇ ਅੰਦਰ ਬਹੁਮਤ 'ਚ ਹੈ। ਜਿਹੜੀ ਵੀ ਸਰਕਾਰ ਆਂਦੀ ਹੈ ਪੰਜਾਬ 'ਚ ਹਿੰਦੂਆਂ ਦੀ ਹੁੰਦੀ ਹੈ। ਹਿੰਦੂ ਅਗਰ ਇੱਕ ਪਾਸੇ ਹੋ ਕੇ ਵੋਟ ਪਾ ਦੇਵੇ ਤੇ ਉਹ ਗਿਰਾ ਵੀ ਸਕਦਾ ਸਰਕਾਰ ਤੇ ਸਰਕਾਰ ਚੜਾ ਵੀ ਸਕਦਾ। ਹਿੰਦੂ ਸਮਾਜ ਦੀ ਗੱਲ ਹੈ ਤੇ ਹਿੰਦੂ ਸਮਾਜ ਨਾਲ ਹੀ ਚੌਥੇ ਦਰਜੇ ਦਾ ਵਿਵਹਾਰ ਵਿਤਕਰਾ ਹੋ ਰਿਹਾ। ਦੱਸੋ ਕਿੱਥੇ ਜਾਈਏ, ਕਿੱਥੇ ਕਰੀਏ?
ਸਾਨੂੰ ਦਰੀਆਂ ਤੇ ਬੈਠਣ ਨੂੰ ਮਜਬੂਰ ਕਰ ਰਹੀ ਹੈ ਪੰਜਾਬ ਪੁਲਿਸ। ਕੋਈ ਕਾਰਵਾਈ ਕੀਤੀ ਨਹੀਂ ਜਾ ਰਹੀ। ਦਰਖਾਸਤ ਲੈ ਕੇ ਜਾਂਦੇ ਹਾਂ, ਸਾਨੂੰ ਕਹਿੰਦੇ ਕਿ ਆਹ ਵਾਲੀ ਦਰਖਾਸਤ ਤੁਸੀਂ ਸੀਪੀ ਸਾਹਿਬ ਕੋਲ ਲੈ ਜਾਓ। ਸੀਪੀ ਸਾਹਿਬ ਕੋਲ ਜਾਂਦੇ ਹਾਂ, ਉਹਨਾਂ ਉਹ ਕਹਿ ਕੇ ਤੋਰ ਦਿੰਦੇ ਨੇ ਕਿ ਤੁਸੀਂ ਚੁੱਪ ਕਰਕੇ ਫੁੱਦੂ ਹੋ ਤੁਸੀਂ, ਕਿ ਹਿੰਦੂ ਧਰਮ ਫੁੱਦੂ ਰਹਿ ਗਿਆ? ਜੇ ਅਸੀਂ ਦਰੀਆਂ ਤੇ ਬੈਠਾਂਗੇ, ਆਪ ਉੱਠ ਕੇ ਸਾਡੇ ਕੋਲ ਚੱਲ ਕੇ ਆਣਗੇ, ਫਿਰ ਮੁੜ ਕੇ ਕਹਿਣਗੇ ਕਿ ਹਿੰਦੂ ਮਾਹੌਲ ਖਰਾਬ ਕਰਦਾ।
ਨਹੀਂ, ਉਹਨਾਂ ਨੇ ਪਰ ਜਿਹੜੀ Shiv Sena ਤਾਂ ਛੱਡਤੀ ਹੈ, ਫਿਰ ਕੀ ਲੋੜ ਪੈ ਗਈ ਤੁਹਾਨੂੰ ਹੁਣ ਫਿਰ ਇਹ ਕੰਮ ਕਰਨ ਦੀ?
ਚਲੋ ਗੱਲ ਕਰ ਕਰ ਗੱਲ ਪਤਾ ਕੀ। ਹਿੰਦੂ ਤਾਂ ਹੈਗਾ ਨਾ, ਧਰਮ ਥੋੜੀ ਛੱਡ ਦੂੰਗਾ ਆਪਣਾ।
ਹਿੰਦੂ ਹੈਗੇ ਹੋ ਤੁਸੀਂ ਆਪ ਕਿਹਾ ਸੀਗਾ, ਤੁਸੀਂ ਕਿਹਾ ਸੀ ਨਾ ਮੈਂ ਛੱਡਤਾ, ਤੇ ਤੁਸੀਂ ਕਿਉਂ ਨਹੀਂ ਬਾਜ ਆਉਂਦੇ?
ਧਰਮ ਥੋੜੀ ਛੱਡ ਦੂੰਗਾ, ਧਰਮ ਥੋੜੀ ਛੱਡ ਦੂੰਗਾ, ਧਰਮ ਥੋੜੀ ਛੱਡ ਦੂੰਗਾ।
ਮੈਨੂੰ ਇਹ ਨਹੀਂ ਸਮਝ ਆਉਂਦੀ।
ਧਰਮ ਬਾਜ ਬਾਜ ਕੀ? ਆਪਣੇ ਸਮਾਜ, ਤੁਸੀਂ ਹਿੰਦੂ ਨਹੀਂ ਹੋ? ਆਪਣੇ ਸਮਾਜ ਦੀ ਗੱਲ ਕਰਨਾ ਮਾੜਾ ਹੋ ਗਿਆ ਮੈਂ?
ਮੈਂ ਹਿੰਦੂ ਹੈਗਾ ਤੇ ਮੈਂ ਹਿੰਦੂ ਹੈਗਾ ਤੇ ਮੈਂ ਹਿੰਦੂ ਜਦੋਂ
ਤੁਸੀਂ ਵੀ ਕਹਿ ਰਹੇ ਹੋ ਨਾ ਮਾੜਾ। ਇਹ ਗੁਲਾਮੀ ਸਾਨੂੰ ਪੱਤਰਕਾਰ ਵੀ ਕਹਿ
ਬਿਲਕੁਲ
ਹੈਗਾ,
ਰਹੇ ਆ,
ਬਿਲਕੁਲ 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 ਸਹੀ ਗੱਲ।
ਜਦੋਂ ਮੈਂ ਹਿੰਦੂ ਹੈਗਾ, ਮੈਂ ਤਾਂ ਨਹੀਂ ਇਹੋ ਜਿਹੀ ਹਰਕਤਾਂ ਕਰ ਰਿਹਾ।
ਪੱਤਰਕਾਰ ਵੀ ਕਹਿ ਰਹੇ ਬਾਜ ਨਹੀਂ ਆ ਰਹੇ ਵਰਗੇ ਹੈ।
ਤੁਸੀਂ ਕਰ ਰਹੇ ਹੋ ਨਾ, ਅਸੀਂ ਤਾਂ ਨਹੀਂ ਕਰ ਰਹੇ।
ਫਿਰ ਤੁਹਾਨੂੰ ਗੁਲਾਮੀ ਫੀਲ ਨਹੀਂ ਹੋ ਰਹੀ?
ਕਿਉਂ ਹੋ ਰਹੀ? ਕਿਉਂ ਹੋਏਗੀ ਮੈਨੂੰ?
ਗੁਲਾਮੀ ਫੀਲ ਨਹੀਂ ਹੋ ਰਹੀ? ਤੁਸੀਂ ਮੰਦਰ ਚ ਆਸਥਾ ਨਹੀਂ ਰੱਖਦੇ?
ਬਿਲਕੁਲ ਰੱਖਦਾ।
ਫਿਰ ਉਹ ਮੰਦਰ ਟੁੱਟਿਆ ਕਿੱਥੇ ਆਪਾਂ?
ਕਿੱਥੇ ਟੁੱਟਿਆ ਦੱਸੋ?
ਮੰਦਰ ਟੁੱਟਿਆ ਕੀ? ਸੰਗਰੂਰ ਦੇ ਵਿੱਚ ਭਗਵਾਨ ਭੋਲੇਨਾਥ ਦਾ ਮੰਦਰ ਟੁੱਟਿਆ, ਮਲੇਰਕੋਟਲਾ ਦੇ ਵਿੱਚ ਭਗਵਾਨ ਭੋਲੇਨਾਥ ਦਾ ਮੰਦਰ ਟੁੱਟਿਆ, 39 ਸੈਕਟਰ ਮੰਦਰ ਟੁੱਟਿਆ, ਗੋਪਾਲ ਮੰਦਰ ਬੇਅਦਬੀ ਹੋਈ, ਜੁੱਤੀਆਂ ਪਾ ਕੇ ਚੜੇ ਅਫਸਰ ਕਹਿ ਰਹੇ ਆ ਕਿ ਇਹ ਕੋਈ ਬੇਅਦਬੀ ਨਹੀਂ ਹੋਈ।
39 ਸੈਕਟਰ ਮੰਦਰ ਟੁੱਟਿਆ।
ਕਿੱਥੇ ਤੁਸੀਂ ਹਿੰਦੂ ਨਹੀਂ, ਮਤਲਬ ਫਿਰ ਤੁਹਾਡੀ ਆਸਥਾ ਨਹੀਂ ਹੈ। ਸ਼ਨੀ ਦੇਵ ਮਹਾਰਾਜ ਦੀ ਬੇਅਦਬੀ ਹੋਈ ਸ਼ਨੀ ਤਾਂ ਬਿਲਕੁਲ ਕਿਉਂ ਨਹੀਂ?
ਨਹੀਂ, ਆਸਥਾ ਸਿਰਫ ਤੁਹਾਡੀ ਹੈ।
ਅਗਰ ਇੱਕ ਸਮਾਜ ਸਾਡੇ ਨਾਲ ਤੁਰਦਾ, ਮੈਂ ਫਿਰ ਕਹਿ ਰਿਹਾ, ਸੰਤ ਸਮਾਜ ਸਾਡੇ ਨਾਲ ਤੁਰਦਾ, ਸਮਾਜ ਨੇ ਅਗਰ ਹੁਕਮ ਲਾਇਆ ਕਿ ਅਗਰ ਵਿਨੀਤ ਦੁਆ ਕੰਮ ਕਰ ਰਿਹਾ ਤੇ ਉਹਨੂੰ ਕਰ ਲੈਣ ਦਿਓ।
ਆਸਥਾ ਹੈਗੀ,
ਦੱਸੋ ਫਿਰ ਆਪਾਂ ਕਿਉਂ ਨਹੀਂ ਬੋਲੇ ਨਾ ਫਿਰ ਉਧਰ? ਅਗਰ ਆਸਥਾ ਦੀ ਗੱਲ ਆ ਗਈ ਨਾ, ਮੇਰੀ ਆਸਥਾ ਸ਼ਨੀ ਦੇਵ ਮਹਾਰਾਜ ਚ ਹੈ, ਸਾਡੇ ਸਮਾਜ ਦੀ ਆਸਥਾ ਸ਼ਨੀ ਦੇਵ ਮਹਾਰਾਜ ਚ, ਜਿਹੜਾ ਜਿਹੜਾ ਬੋਲਿਆ ਅਸੀਂ ਲੋਕ ਤਾਂ ਫਿਰ ਬੋਲਾਂਗੇ ਨਾ। ਫਿਰ ਅਗਰ ਧਰਮ ਦਾ ਕਾਰਜ ਹੈ, ਮੈਂ ਆਪਣਾ ਧਰਮ ਥੋੜੀ ਛੱਡ ਦੂੰਗਾ। ਸਨਾਤਨ ਧਰਮ 'ਚ ਪੈਦਾ ਹੋਇਆ, ਸਨਾਤਨ ਧਰਮ 'ਚ ਹੀ ਮੈਂ ਮਰੂੰਗਾ। ਮੇਰੇ ਵਾਸਤੇ ਮੇਰਾ ਹਿੰਦੂ ਦੇਵੀ ਦੇਵਤਾ ਸਭ ਤੋਂ ਪਹਿਲੇ ਨੇ। ਦੱਸੋ ਫਿਰ ਉਹੀ ਤਾਂ ਰੋਣਾ ਹੈ, ਉਹੀ ਤਾਂ
ਤੁਹਾਡੀ ਸੁਣਦਾ ਤਾਂ ਹੈ ਨਹੀਂ ਕੋਈ।
ਉਹੀ ਤਾਂ ਕਹਿ ਰਹੇ।
ਰੋਣਾ ਹੈ। ਤੁਹਾਨੂੰ ਵੀ ਆ ਗਿਆ ਨਾ ਸਮਝ, ਪੱਤਰਕਾਰਾਂ ਨੂੰ ਵੀ ਸਮਝ ਆ ਗਿਆ ਕਿ ਤੁਹਾਡੀ ਸੁਣਦਾ ਤਾਂ ਹੈ ਨਹੀਂ ਕੋਈ। ਉਹੀ ਤਾਂ ਰੋਣਾ ਹੈ, ਕੀ ਕਰੀਏ? ਪ੍ਰਸ਼ਾਸਨ ਨਹੀਂ ਸੁਣ ਰਿਹਾ, ਸਰਕਾਰਾਂ ਨਹੀਂ ਸੁਣ ਰਹੀਆਂ। ਬਦਲਾਵ ਲਿਆਏ, 92 ਸੀਟਾਂ ਝੋਲੀ ਪਾਈਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। 117 ਵਿਧਾਨ ਸਭਾ ਸੀਟਾਂ 'ਚ 92 ਸੀਟਾਂ ਅਸੀਂ ਝੋਲੀ ਪਾਈਆਂ, ਖੱਟਿਆ ਕੀ? ਪੰਜਾਬ ਦੇ ਅੰਦਰ 60 ਤੋਂ 62 ਸੀਟਾਂ ਐਸੀਆਂ ਨੇ ਜਿੱਥੇ ਹਿੰਦੂ ਬਹੁਮਤ ਇਲਾਕੇ ਹੈ।
ਸਰਕਾਰਾਂ ਤਾਂ ਸਾਡੀ ਉਦੋਂ ਨਹੀਂ ਸੁਣ ਰਹੀਆਂ, ਸਾਡੇ ਉਮੀਦਵਾਰ ਹੀ ਨਹੀਂ ਉਤਾਰਦੀ ਸਰਕਾਰਾਂ ਤਾਂ। ਸਰਕਾਰਾਂ ਤਾਂ ਸਾਡੇ ਉਮੀਦਵਾਰ ਹੀ ਨਹੀਂ ਉਤਾਰਦੀ। ਜਿੱਥੇ ਤਾਂ ਉਮੀਦਵਾਰ ਬਣਨੇ ਚਾਹੀਦੇ 20 ਤੋਂ 22 ਬਣਨੇ ਚਾਹੀਦੇ, ਉੱਥੇ ਪਹਿਲਾਂ ਹੀ 5 7 10 ਉਮੀਦਵਾਰ ਉਤਾਰ ਦੇਣਗੇ ਹਿੰਦੂ ਉਮੀਦਵਾਰ, ਉੱਥੋਂ ਜਿੱਤ ਕੇ ਆਣਗੇ 3 4 5 7 ਜਿੱਤ ਕੇ ਆਣਗੇ ਉਹਨਾਂ ਚੋਂ, ਤੇ ਸਾਡੀ ਗੱਲ ਕੀ ਕਰਨਗੇ ਉਹ?
ਵਨੀਤ, ਜਿੱਦਾਂ ਤੁਹਾਡੇ ਫਰੈਂਡਾਂ ਨੇ ਕਿਹਾ, ਤੁਸੀਂ ਕਹਿ ਰਹੇ ਹੋ ਕਿ ਵਨੀਤ ਤੂੰ ਖੱਟਿਆ ਕੀ, ਤੇ ਵਾਕਈ ਆ ਦਰਸ਼ਕਾਂ ਨੂੰ ਦੱਸ ਦਿਓ ਵੀ ਤੁਸੀਂ Shiv Sena ਦੇ ਵਿੱਚ ਕੀ ਖੱਟਿਆ।
ਬਿਲਕੁਲ ਕਿਹਾ, ਹਾਂ ਖਟਿਆ
ਤੁਹਾਨੂੰ ਜੇ ਕੁਝ ਕਿਸੇ ਨੇ ਕੁਝ ਕਿਹਾ ਹੈ, ਚੰਗੇ ਕੰਮ ਕਰਨ ਨੂੰ ਕਿਹਾ, ਤਾਂ ਕੀ ਮਾੜਾ ਕਿਹਾ?
ਕੀ ਮਤਲਬ ਕੀ ਚੰਗੇ ਕਰਮ ਕਰਨ ਨੂੰ ਕਿਹਾ? ਜੇ ਮੈਨੂੰ ਉਹਨਾਂ ਨੇ ਕਿਹਾ, ਚਲੋ ਮੈਂ ਕਹਿੰਦਾ ਮੇਰੇ ਤੋਂ ਬਹੁਤ ਵੱਡੇ ਅਧਿਕਾਰੀ ਆ, ਉਹ ਕਿੱਥੋਂ ਪੜ੍ਹ ਲਿਖ ਕੇ ਉਮਰ 'ਚ ਵੀ ਬਹੁਤ ਵੱਡੇ ਆ।
ਨਹੀਂ,
ਜੇ ਮੈਨੂੰ ਕਿਹਾ ਮੈਂ ਤਾਂ ਸਮਝ ਗਿਆ, ਮੈਂ ਤਾਂ ਕਿਹਾ ਭਾਈ ਮੈਂ ਪੜ੍ਹਦਾ ਪਿਆ, ਬਿਲਕੁਲ ਪੜ੍ਹਦਾ ਮੈਂ, ਤੁਹਾਡੀ ਮੈਨੂੰ ਬਹਿ ਕੇ ਸਮਝਾ ਵੀ ਸਕਦੇ ਸੀ ਉਹ ਕਿ ਬੇਟਾ ਪੜ੍ਹ, ਨਾਲ ਦੇ ਨਾਲ ਧਰਮ ਦੇ ਕੰਮ ਵੀ ਕਰ। ਪਰ ਕਿਹਾ ਕੀ? ਫੁੱਦੂ ਕੰਮ, ਫੁੱਦੂ ਕੰਮ ਕਿਹਾ। ਮੈਂ ਫਿਰ ਕਹਿ ਰਿਹਾ, ਧਰਮ ਕਿਹਾ, ਮੈਂ ਵਿਸ਼ਵਾਸ ਆਸਥਾ ਰੱਖਣ ਵਾਲਾ, ਸਨਾਤਨ ਸਮਾਜ 'ਚ ਆਸਥਾ ਰੱਖਣ ਵਾਲਾ, ਸ਼ਨੀ ਦੇਵ ਭਗਵਾਨ 'ਚ ਆਸਥਾ ਰੱਖਣ ਵਾਲਾ ਇੰਨੀ ਵੱਡੀ ਗੱਲ ਬਰਦਾਸ਼ਤ ਕਰੂਗਾ? ਦੱਸੋ।
ਹੁਣ ਤੁਸੀਂ ਜਿਹਦੇ ਕੋਲ ਜਾਓਗੇ ਤੁਹਾਨੂੰ ਪਤਾ ਹੈਗਾ ਕਿ ਉੱਥੇ ਤੁਹਾਡੀ ਸੁਣਵਾਈ ਹੋਏਗੀ?
ਪੁੱਛਦੇ ਆ ਜਾ ਕੇ, ਪੁੱਛਦੇ ਆ, ਜਿੱਦਾਂ ਲੱਗਦਾ ਪਿਆ ਸੁਣਵਾਈ।
ਜੇ ਸੁਣਵਾਈ ਨਹੀਂ ਹੋਏਗੀ, ਜੇ ਨਹੀਂ ਸੁਣਵਾਈ ਹੋਏਗੀ ਫਿਰ ਦਰੀਆਂ ਤੇ ਬੈਠਾਂਗੇ, ਜੋ ਸਾਡੇ ਕੋਲ ਹੋਏਗਾ ਅਸੀਂ ਪ੍ਰਦਰਸ਼ਨ ਕਰਾਂਗੇ, ਰੋਡ ਪ੍ਰਦਰਸ਼ਨ ਕਰਾਂਗੇ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ। ਫਿਰ ਕਿੱਦਾਂ ਕਾਰਵਾਈ ਨਹੀਂ ਹੋਏਗੀ?
ਕੀ ਹੋਏਗਾ ਉਹਦੇ ਨਾਲ?
ਤੇ ਕਾਰਵਾਈ ਕਿਉਂ ਨਹੀਂ ਹੋਏਗੀ? ਜਿਹਦੇ ਸ਼ਨੀਦੇਵ ਮਹਾਰਾਜ ਬੇਅਦਬੀ ਕੀਤੀ ਹੈ ਉੱਤੇ ਪਰਚਾ ਦਰਜ ਹੋਏਗਾ। ਤੁਸੀਂ ਵੀ ਮੰਨਦੇ ਹੋਵੋਗੇ ਸ਼ਨੀਦੇਵ ਮਹਾਰਾਜ ਜੀ ਨੂੰ।
ਸ਼ਨੀਦੇਵ ਸਥਾਨ ਭਾਮੀਆਂ ਤੋਂ, ਸ਼ਨੀਦੇਵ, ਮੈਂ ਫਿਰ ਕਹਿ ਰਿਹਾ, ਸ਼ਨੀਦੇਵ ਸਥਾਨ ਭਾਮੀਆਂ ਤੋਂ ਆਦਰਨੀय ਸੰਤ ਸਮਾਜ ਸਾਡਾ ਗੁਰਦੇਵ ਸਵਾਮੀ ਸੁਰੇਸ਼ ਦੁਆ ਜੀ ਮਹਾਰਾਜ ਨੇ ਕਿਹਾ ਕਿ ਬੇਅਦਬੀ ਹੋਈ। ਹੁਣ ਜ਼ਰੂਰੀ ਨਹੀਂ ਹੈ ਕਿ ਸਾਡਾ ਸੰਤ ਸਮਾਜ ਸਾਡੇ ਉਹਨਾਂ ਦੇ ਬੱਚਿਆਂ ਦੇ ਹੁੰਦੇ ਉਹ ਅੱਗੇ ਆਣ, ਜ਼ਰੂਰੀ ਨਹੀਂ ਹੈ ਕਿ ਸਮਾਜ ਨਿਕਲ ਕੇ ਬਾਹਰ ਆਵੇ। ਅਗਰ ਉਹਨਾਂ ਨੇ ਚੁਣਿਆ, ਅਗਰ ਉਹਨਾਂ ਨੇ ਰਾਜੀਵ ਟੰਡਨ ਚੁਣਿਆ, ਅਗਰ ਦਲੀਪ ਗਰੋਵਰ ਚੁਣਿਆ, ਅਗਰ ਸੰਦੀਪ ਥਾਪਰ, ਵਿਨੀਤ ਦੁਆ ਚੁਣਿਆ, ਤੇ ਉਹ ਕਿਉਂ ਨਾ ਅੱਗੇ ਆਣ? ਸਮਾਜ ਨਾਲ ਤੁਰਦਾ। ਸਨ 82 ਤੋਂ ਸਾਡੇ ਜਿਹੜੇ ਨੇਤਾ ਨੇ, ਟਕਸਾਲੀ ਨੇਤਾ ਨੇ, ਹਿੰਦੂ ਨੇਤਾ ਨੇ, ਉਹ ਕੰਮ ਕਰਦੇ ਆ ਰਹੇ ਆ, ਸਮਾਜ ਦੀ ਸਹਿਮਤੀ ਨਾਲ ਹੀ ਕਰਦੇ ਆ ਰਹੇ ਆ ਨਾ। ਫਿਰ ਦੱਸੋ ਸੰਤ ਸਮਾਜ ਅਗਰ ਨਾਲ ਤੁਰੇ।
ਵਨੀਤ, ਕੱਲ ਮੈਂ ਕਮੈਂਟਾਂ ਦੇ ਵਿੱਚ ਪੜ੍ਹ ਰਿਹਾ ਸੀਗਾ, ਕਹਿੰਦੇ ਵੀ ਇਹਨੂੰ ਇਹ ਵੀ ਪੁੱਛੋ ਪੱਤਰਕਾਰ ਸਾਹਿਬ ਵੀ ਇਹਨੂੰ ਸ਼ਨੀਦੇਵ ਮਹਾਰਾਜ ਬਾਰੇ ਕੁਝ ਪਤਾ ਵੀ ਹੈਗਾ ਕਿ ਐਵੇਂ ਲੱਲੀਆਂ ਭੋਰੀ ਜਾਂਦਾ ਹੈ।
ਹਾਂ ਪੁੱਛੋ, ਪੁੱਛ ਲਓ ਫਿਰ। ਨਿਆਂ ਦੇ ਦੇਵਤਾ ਸ਼ਨੀਦੇਵ ਮਹਾਰਾਜ, ਨਿਆਂ ਕਰਨਾ ਜਿਨ੍ਹਾਂ ਨੇ ਪੁੰਨ ਤੇ ਪਾਪ ਤੈਅ ਕਰਨੇ ਆ, ਕਿੰਨੇ ਕੀਤਾ, ਉਹ ਨਿਆਂ ਦੇ ਦੇਵਤਾ ਸ਼ਨੀਦੇਵ ਭਗਵਾਨ 'ਚ ਆਸਥਾ ਰੱਖਣ ਵਾਲਾ ਵਿਅਕਤੀ ਕਿਆ ਸ਼ਨੀਦੇਵ ਮਹਾਰਾਜ ਦੀ ਇੰਨੀ ਸੁਣੂਗਾ? ਔਰ ਅੱਜ ਮੈਂ ਬੜਾ ਖੁਸ਼ੀ ਹੁੰਦੀ ਹੈ ਕਿ ਸਮਾਜ ਜਾਗਣਾ ਸ਼ੁਰੂ ਹੋ ਗਿਆ, ਸਮਾਜ ਬਿਲਕੁਲ ਜਾਗਰੂਕ ਹੋਇਆ।
ਬਿਲਕੁਲ ਬਿਲਕੁਲ
ਸਾਡੇ ਬੋਲਣ ਤੋਂ ਬਾਅਦ ਵੀ ਪੁਰਾਣਾ ਸਮਾਜ ਜਾਗਰੂਕ ਹੋ ਗਿਆ, ਸਮਾਜ ਨੂੰ ਸਮਝ ਆ ਗਈ ਹੈ ਕਿ ਹਿੰਦੂਆਂ ਦੀ ਵੈਲਿਊ ਕੀ ਹੈ ਪੰਜਾਬ 'ਚ, ਹਿੰਦੂਆਂ ਦੀ ਵੈਲਿਊ ਕੀ ਹੈ। ਇਸੀ ਕਰਕੇ ਪੰਜਾਬ ਦਾ ਮੁੱਖ ਮੰਤਰੀ ਅਗਰ ਹਿੰਦੂ ਹੁੰਦਾ ਤਾਂ ਐਡੀ ਵੱਡੀ ਬੇਅਦਬੀ ਨਹੀਂ ਹੁੰਦੀ ਹੈ ਸਨਾਤਨ ਸਮਾਜ।
ਹੁੰਦਾ
ਤੇ ਹੁਣ ਕੀ ਕਰੋਗੇ ਤੁਸੀਂ, ਅੱਗੇ ਦੀ ਕੀ ਤੁਹਾਡੀ ਪ੍ਰਕਿਰਿਆ ਹੈ?
ਬਿਲਕੁਲ ਅਸੀਂ ਲੋਕ, ਮੈਂ ਸੋਚਦਾ ਕਿ ਇੱਦਾਂ ਹੀ ਜਾਵਾਂਗਾ, ਇੱਦਾਂ ਹੀ ਜਾਵਾਂਗਾ। ਕਾਂਗਰਸ ਦੇ ਜਿਹੜੇ ਰਹਿ ਚੁੱਕੇ ਨੇ ਲੀਡਰ ਜਾਂ ਵੱਡੇ ਆਪਣੇ ਆਪ ਨੂੰ ਪੰਜਾਬ ਦੇ ਪ੍ਰਧਾਨ ਨੇ, ਬੀਜੇਪੀ ਦੇ ਪ੍ਰਧਾਨ ਕੋਲ ਵੀ ਜਾਊਂਗਾ, ਅਕਾਲੀ ਦਲ ਦੇ ਪ੍ਰਧਾਨ ਕੋਲ ਵੀ ਜਾਊਂਗਾ, ਆਮ ਆਦਮੀ ਪਾਰਟੀ ਦੇ ਚੁਣੇ ਵਿਧਾਇਕਾਂ ਕੋਲ ਵੀ ਕਿ ਸੁਣਵਾਈ ਕਿਉਂ ਨਹੀਂ ਹੋ ਰਹੀ? ਤੁਹਾਡੇ ਰਾਜ 'ਚ ਵੀ ਇੱਦਾਂ ਹੋਊਗਾ ਔਰ ਤੁਹਾਡਾ ਰਾਜ ਜਿਹੜਾ ਗਿਆ ਉਹ 'ਚ ਵੀ ਇੱਦਾਂ ਹੁੰਦਾ ਸੀ। ਪੁੱਛੂੰਗਾ, ਮੇਰਾ ਤਾਂ ਸਵਾਲ ਹੈ, ਸਵਾਲ ਕਰਨਾ ਮੇਰਾ ਰਾਈਟ ਹੈ। ਆਰਾਮ ਨਾਲ ਜਾ ਕੇ ਪੁੱਛਾਂਗਾ, ਦੇਖਦੇ ਹਾਂ ਕੀ ਬਣਦਾ,
ਜੇ ਉੱਥੇ ਵੀ ਨਾ ਹੋਈ ਫਿਰ
ਫਿਰ ਦੇਖਦੇ ਹਾਂ ਅੱਗੇ ਦੀ ਰਣਨੀਤੀ ਸੋਚੂੰਗਾ ਨਾ ਬਹਿ ਕੇ। ਹੁਣ ਜ਼ਰੂਰੀ ਥੋੜ੍ਹੀ ਹੈ ਕਿ ਇੱਕੋ ਦਮ ਹੀ ਸਾਰਾ ਕੁਝ ਹੱਲਾ ਪਾ ਦਈਏ। ਪੁੱਛਦਾ ਨਾ ਜਾ ਕੇ, ਪਹਿਲਾਂ ਦੇਖਾਂ ਤਾਂ ਸਹੀ।
ਕੀ ਕਰੋਗੇ ਵੀਰ ਜੀ? ਕਿਉਂਕਿ ਦੇਖਿਆ ਜਾ ਰਿਹਾ ਕਾਫੀ ਟਾਈਮ ਤੋਂ ਤੁਹਾਡੀ ਸੁਣਵਾਈ ਤਾਂ ਚਲੋ ਜੋ ਹੋ ਰਹੀ ਹੈ ਹੋ ਰਹੀ, ਕਿੱਦਾਂ ਹੋ ਰਹੀ ਤੁਹਾਨੂੰ ਪਤਾ ਹੈ। ਕੀ ਕੁਝ ਕਰੋਗੇ ਹੁਣ? ਕਿਉਂਕਿ ਜਿਹਨੇ ਗਾਣਾ ਗਾਇਆ ਉਹਦਾ ਤਾਂ ਮੁੱਦਾ ਹੀ ਤੁਸੀਂ ਪਿੱਛੇ ਕਰਤਾ ਹੈਗਾ, ਉਹਦੇ
ਕਦੋਂ ਕਰਤਾ,
ਕਿੰਨੇ
ਬਾਰੇ ਬੋਲਤੇ ਹੀ ਨਹੀਂ।
ਕਿੰਨੇ ਪਿੱਛੇ ਕਰਤਾ?
ਕਿੰਨੇ ਕਿੰਨੇ ਕੀਤਾ ਪਿੱਛੇ ਕੀਤਾ ਜੀ?
ਤੁਸੀਂ ਪੂਰੀ ਇੰਟਰਵਿਊ ਦੇ ਵਿੱਚ
ਇਹੀ ਤਾਂ
ਤੁਸੀਂ ਇੰਟਰਵਿਊ ਤੁਸੀਂ
ਕਿਤੇ ਬੋਲਿਆ?
ਵੀ
ਦੇਖਦੇ ਪਏ ਹੋ, ਤੁਸੀਂ ਪਹਿਲਾਂ ਵੀ ਸਾਡੀ ਇੰਟਰਵਿਊ ਕਰਕੇ ਗਏ ਹੋ। ਅਸੀਂ ਜਿੰਨੇ ਗਾਣਾ ਕੀਤਾ ਅਸੀਂ ਉਹਦੇ ਖਿਲਾਫ ਹੀ ਤਾਂ ਪ੍ਰਦਰਸ਼ਨ ਕਰ ਰਹੇ ਹਾਂ, ਹੋਰ ਅਸੀਂ ਕਿਹਦੇ ਖਿਲਾਫ ਕਰ ਰਹੇ ਹਾਂ?
ਵੀ ਆਰ ਤਾਂ ਭਗਵਾਨ ਸ਼ਨੀਦੇਵ ਮਹਾਰਾਜ ਬਾਰੇ ਬੋਲ ਚੁੱਕੇ ਆ ਕਿ
ਅਸੀਂ ਉਹਨਾਂ ਵਾਸਤੇ ਤਾਂ ਕਰ ਰਹੇ ਹੈਗੇ ਹਾਂ। ਅਸੀਂ 3 ਨੰਬਰ ਦਰਖਾਸਤ ਵੀ ਦੇ ਕੇ ਆਏ ਹੈਗੇ, 4 ਨੰਬਰ ਵੀ ਦੇ ਕੇ ਆਏ ਹੈਗੇ ਆ, ਸੀਪੀ ਸਾਹਿਬ ਕੋਲ ਵੀ ਦੇ ਕੇ ਆਏ। ਅਸੀਂ ਕੀ ਦੇ ਕੇ ਆਏ ਹਾਂ ਕਿ ਜਿਹਨੇ ਸ਼ਨੀ ਦੇ ਮਹਾਰਾਜ ਬੇਅਦਬੀ ਕੀਤੀ ਹੈ, ਉਹ 'ਤੇ ਐਕਸ਼ਨ ਲਿੱਤਾ ਜਾਵੇ, ਉਹ 'ਤੇ ਪਰਚਾ ਦਰਜ ਕੀਤਾ ਜਾਵੇ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਪਏ ਨਾ, ਅਸੀਂ ਹੋਰ ਤਾਂ ਕੋਈ ਪ੍ਰਦਰਸ਼ਨ ਕਰਦੇ ਨਹੀਂ ਪਏ।
ਕਿਉਂ ਟਾਰਗੇਟ ਕਰਦੇ ਆ ਹਿੰਦੂ ਧਰਮ ਨੂੰ?
ਫਿਰ
ਕਿਉਂ
ਹਿੰਦੂ ਧਰਮ ਨੂੰ
ਸੁਣ ਲਓ, ਸੁਣ ਲਓ ਕਿਉਂ ਟਾਰਗੇਟ ਕਰਦੇ, ਮੈਂ ਦੱਸਦਾ ਕਿਉਂ ਟਾਰਗੇਟ ਕਰਦੇ।
ਗੱਲ, ਹਾਂ, ਕਿਉਂ ਟਾਰਗੇਟ ਕਰਦੇ ਆ? ਤੁਸੀਂ ਬੋਲਦੇ ਹੋ ਇਹ ਤਾਂ ਨਹੀਂ।
ਬੜਾ ਵਧੀਆ ਸਵਾਲ ਹੈ, ਬਿਲਕੁਲ ਸੁਣ ਲਓ, ਸੁਣ ਲਓ। ਲੰਬੇ ਸਮੇਂ ਤੋਂ ਗਾਇਕੀ, ਆਮ ਵਿਅਕਤੀ ਵੀ ਹਿੰਦੂ ਸਮਾਜ 'ਚ ਨਾ ਬੜੀ ਆਰਾਮ ਨਾਲ ਦਿਖਦਾ ਕਿ ਮੇਰਾ, ਮੈਂ ਐਗਜ਼ਾਮਪਲ ਦੇਣਾ, ਇੱਕ ਗੁਰਮਨ ਮਾਨ ਵਾਲੀ ਐਗਜ਼ਾਮਪਲ ਦੇਣਾ। ਉਹ ਸੋਚਦਾ ਮੇਰੇ 5000 ਫੋਲੋਅਰ ਨੇ, ਮੇਰੇ 5000 ਫੋਲੋਅਰ ਨੇ, ਮੈਂ ਫੋਲੋਅਰ ਨਹੀਂ ਵੱਧ ਰਹੇ, ਮੈਂ ਕੀ ਕਰਾਂ, ਕੀ ਕਰਾਂ। ਉਹਨੂੰ ਕਿਸੇ ਨੇ ਆਈਡੀਆ ਦੇਤਾ, ਤੂੰ ਸਨਾਤਨ ਧਰਮ ਦੀ ਬੇਅਦਬੀ ਕਰ ਦੇ। ਪ੍ਰਸ਼ਾਸਨ ਤਾਂ ਇਹਨਾਂ ਦੀ ਨਹੀਂ ਸੁਣਦਾ ਹਿੰਦੂ ਸਮਾਜ ਦੀ, ਸਰਕਾਰਾਂ ਇਹਨਾਂ ਨੂੰ ਗੁਲਾਮ ਫੀਲ ਕਰਾਉਂਦੀਆਂ, ਸਰਕਾਰਾਂ ਇਹਨਾਂ ਦੀ ਨਹੀਂ ਸੁਣਦੀਆਂ, ਨਾ ਸਰਕਾਰ ਇਹਨਾਂ ਦੀ ਹੈ। ਉਹ ਕਹਿੰਦਾ ਤੂੰ ਬੇਅਦਬੀ ਕਰ ਦੇ, ਵੱਧ ਤੋਂ ਵੱਧ ਕੀ ਹੋਊਗਾ? ਧਰਨੇ ਲਾਣਗੇ, ਪ੍ਰਦਰਸ਼ਨ ਕਰਨਗੇ, ਪ੍ਰਸ਼ਾਸਨ ਕਿਹੜਾ ਸੁਣਵਾਈ ਕਰੂਗਾ? ਵੱਧ ਤੋਂ ਵੱਧ ਕੀ ਹੋਊਗਾ?
ਨਾਲੇ ਬਾਹਰੋਂ ਬਾਹਰ ਮੈਂ ਜ਼ਮਾਨਤ ਕਰਾ ਲੂੰਗਾ।
ਵੱਧ ਤੋਂ ਵੱਧ ਕੀ ਪਰਚਾ ਦੇ ਦੂਗਾ, ਪਰਚਾ ਦੇ ਕੇ ਬਾਹਰੋਂ ਬਾਹਰ ਜ਼ਮਾਨਤ ਕਰਾ ਕੇ ਪੈਸਾ ਤਾਂ ਸਾਨੂੰ ਗਾਣੇ ਨਾਲ ਆ ਹੀ ਗਿਆ, ਜ਼ਮਾਨਤ ਕਰਾ ਕੇ ਐਨ ਤੁਰਾ ਫਿਰਾਂਗੇ, ਫਿਰ ਜਿਗਰਾ ਖੁੱਲ ਗਿਆ,
ਹਾਂ ਬਿਲਕੁਲ।
ਵਨੀਤ, ਕਦੇ ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ
ਜਿਗਰਾ ਖੁੱਲ ਗਿਆ। ਕਿਉਂ ਕਰੀਏ, ਕਿਉਂ ਕਰੀਏ, ਸਾਨੂੰ ਕੀ ਲੋੜ ਹੈ?
ਅਸੀਂ ਕਿਉਂ ਕਰੀਏ, ਅਸੀਂ ਕਿਉਂ ਕਰੀਏ, ਅਸੀਂ ਕਿਉਂ ਕਰੀਏ,
ਕਿ ਜਿਹੜਾ ਮਸਲਾ ਬਹਿ ਕੇ ਨਿਬੜ ਸਕਦਾ, ਉਹਨੂੰ ਸਮਝਾ ਸਕਦੇ ਹਾਂ?
ਕਿਉਂ ਬਹਿ ਕੇ ਨਿਬੇੜੀਏ ਜੀ?
ਅਸੀਂ ਕਿਉਂ ਨਿਬੇੜੀਏ?
ਅਸੀਂ ਕਿਉਂ ਬਹਿ ਕੇ ਨਿਬੇੜੀਏ? ਪ੍ਰਸ਼ਾਸਨ ਤੇ ਵਿਸ਼ਵਾਸ ਕੀਤਾ।
ਜੇ ਅਸੀਂ ਬਹਿ ਕੇ ਨਿਬੇੜ ਲਾਂਗੇ ਤੇ ਸਾਰੇ ਪੱਤਰਕਾਰ ਸਾਹਿਬ, ਸਾਰਾ ਹਿੰਦੂ ਸਮਾਜ ਸਾਨੂੰ ਇਹ ਕਹੇਗਾ ਕਿ ਬਹਿ ਕੇ ਇਹਨਾਂ ਨੇ ਨਿਬੇੜ ਲਈ।
ਫਿਰ ਤੁਸੀਂ ਆਪਣੇ ਆਪਣੇ ਦਫ਼ਤਰ, ਸਮਾਜ ਦਾ ਮੁੱਦਾ, ਸਮਾਜ ਦਾ, ਮੇਰਾ ਘਰ ਦਾ ਮੁੱਦਾ ਨਹੀਂ
ਅਸੀਂ ਕਿਉਂ ਬਹਿ ਕੇ ਨਿਬੇੜੀਏ? ਅਸੀਂ ਤਾਂ ਸਾਰੇ ਸਮਾਜ ਦੇ ਵਿੱਚ ਹੋਣਗੇ।
ਮੈਂ ਕੁਐਸਚਨ ਤਾਂ ਪੁੱਛ ਰਿਹਾ ਕਿਉਂਕਿ ਜਦੋਂ ਮੈਂ ਪਿੱਛੇ ਵੀ ਦੇਖਿਆ, ਗਾਣੇ ਹੋਏ ਨੇ, ਗਾਣੇ ਆਏ ਨੇ, ਬੇਅਦਬੀਆਂ ਹੋਈਆਂ ਨੇ, ਪਰਚੇ ਹੋਏ ਨੇ, ਪਰਚੇ ਕੈਂਸਲ ਵੀ ਹੋਏ ਨੇ, ਪਰਚੇ ਕੈਂਸਲ ਵੀ ਹੋਏ ਨੇ।
ਹੈ, ਸਮਾਜ ਦਾ ਮੁੱਦਾ। ਕਿਹੜਾ ਕਿਹੜਾ ਕੈਂਸਲ ਹੋਇਆ? ਅੱਜ ਤੱਕ ਤਰੀਕਾ ਭੁਗਤ ਰਿਹਾ
ਕਿਹੜਾ ਪੈਨ ਕੈਂਸਲ?
ਪਿੱਛੇ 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 ਆਇਆ ਸੀ ਨਾ, ਪਿੱਛੇ ਜੀ ਖਾਨ ਆਇਆ ਸੀਗਾ,
ਰਣਜੀਤ ਬਾਵਾ, ਅੱਜ ਤੱਕ ਤਰੀਕਾ ਭੁਗਤ ਰਿਹਾ ਰਣਜੀਤ ਬਾਵਾ, ਅੱਜ ਤੱਕ ਤਰੀਕਾ ਭੁਗਤ ਰਿਹਾ ਜੀ ਖਾਨ। ਹਾਂ ਆਇਆ ਸੀ,
ਬਿਲਕੁਲ।
ਉਸ ਵਕਤ ਵੀ ਇਹੀ ਉੱਠਿਆ ਕਿ ਜਿਹੜੇ ਫੈਸਲੇ ਕਰਨ ਦੇ ਪੈਸੇ ਮੰਗੀ ਜਾਂਦੇ ਆ।
ਕੀ ਹੋਇਆ ਸੀ? ਫਿਰ ਆ ਜਾਓ, ਫਿਰ ਸੁਣ ਲਓ, ਫਿਰ ਸੁਣ ਲਓ। ਪੈਸੇ ਮੰਗੇ ਜਾਂਦੇ, ਕਿੰਨੇ ਕਿਹਾ? ਕਿਸੇ ਨੇ ਨਹੀਂ ਕਿਹਾ। ਆਪਣੇ ਵੱਲੋਂ ਮੂੰਹ 'ਚ ਸਾਡੇ ਲਫ਼ਜ਼ ਨਾ ਪਾਓ। ਸਾਡਾ ਪ੍ਰਾਚੀਨ ਮੱਠ ਹਿੰਦੂਆਂ ਦਾ ਲੁਧਿਆਣੇ ਸ਼ਹਿਰ 'ਚ ਪ੍ਰਾਚੀਨ ਸੰਗਲਾਂ ਵਾਲਾ ਸ਼ਿਵਾਲਾ ਹੈ, ਉੱਤੇ ਪਰਚਾ ਹੋਇਆ ਜੀ ਖਾਨ ਤੇ। ਅਗਰ ਉਹਦੇ ਮਨ 'ਚ ਭਾਵਨਾ ਉੱਠੀ, ਠੀਕ ਹੈ, ਇੱਕ ਤਾਂ ਦੂਜੇ ਸਮਾਜ ਨੂੰ ਬਿਲੋਂਗ ਕਰਦਾ, ਅਗਰ ਉਹਦੇ ਮਨ 'ਚ ਭਾਵਨਾ ਉੱਠੀ ਮੈਂ ਜਾਵਾਂ, ਮੈਂ ਮਾਫੀ ਮੰਗਾ, ਤੇ ਕਿਆ ਸਾਡੇ ਮੰਦਰਾਂ 'ਚੋਂ ਬਾਹਰ ਥੋੜੀ ਕੱਢ ਦਾਂਗੇ ਅਸੀਂ ਲੋਕ? ਸ਼ਿਵਾਲੇ ਜੀ ਮਹੰਤ ਜੀ ਨੇ, ਸਾਡੇ ਨਾਰਾਇਣ ਦਾਸ ਪੁਰੀ ਜੀ ਮਹੰਤ, ਦਿਨੇਸ਼ ਪੁਰੀ ਜੀ ਨੇ, ਉਹ ਮਾਫੀ ਮੰਗਣ ਆਇਆ, ਪਰ ਮਹੰਤ ਜੀ ਨੇ ਕੀ ਕਿਹਾ? ਅਸੀਂ ਕੌਣ ਹੁੰਨੇ ਆ ਮਾਫੀ ਦੇਣ ਵਾਲੇ?
ਹਾਂ,
ਮਾਫੀ ਮੰਗ ਭਗਵਾਨ ਭੋਲੇਨਾਥ ਤੋਂ। ਕਿੰਨੇ ਕਿਹਾ ਦਿੱਤੀ?
ਉਹ ਆਪਣਾ ਸ਼ੀਸ਼ ਝੁਕਾ ਕੇ ਗਿਆ,
ਦਿੱਤੀ ਨਹੀਂ ਨਾ, ਆਪਣਾ ਸ਼ੀਸ਼ ਝੁਕਾ ਕੇ ਗਿਆ, ਆਪਣੇ ਵੱਲੋਂ ਗਿਆ ਨਾ ਉਹ। ਅਸੀਂ ਲੋਕ ਥੋੜੀ ਕਿਹਾ ਉਹਨੂੰ।
ਜੇ ਹੁਣ ਮਾਫੀ ਮੰਗ ਲਵੇ ਤਾਂ ਮੁੱਦਾ ਖਤਮ ਹੋ ਸਕਦਾ?
ਬਿਲਕੁਲ ਕਿਉਂ ਹੁਣ ਨਹੀਂ, ਹੁਣ ਸਮਾਜ ਮਾਫੀਆ ਨਹੀਂ ਦਊਗਾ।
ਹੁਣ ਨਹੀਂ ਖਤਮ ਹੋਇਆ। ਕਿਉਂ?
ਮੈਂ ਫਿਰ ਕਹਿ ਰਿਹਾ, ਔਨ ਰਿਕਾਰਡ ਕਹਿ ਰਿਹਾ।
ਹੁਣ ਤਾਂ ਹਫਤੇ ਬਾਅਦ ਉਹ ਕਹੇ ਕਿ ਮੈਨੂੰ ਮਾਫੀ ਦੇ ਦਿਓ, ਪਹਿਲੇ ਗਲਤੀ ਕਰ ਲਵੇ, ਬਾਅਦ ਚ ਮਾਫੀਆਂ ਮੰਗੇ, ਉਹ ਕੌਣ ਮਾਫੀ ਹੋਏਗਾ ਜੀ?
ਚਲੋ ਇੱਕ ਪਾਸੇ ਸੋਚ ਵੀ ਲੈਂਦੇ, ਅਗਰ ਉਹ ਗਾਣਾ ਡਿਲੀਟ ਕਰ ਦਿੰਦਾ।
ਪਰ ਹੁਣ ਤਾਂ ਕੋਈ ਬਿਆਨ ਵੀ ਨਹੀਂ ਆਇਆ ਉਹਦਾ।
7 ਦਿਨ ਹੋ ਗਏ, 7 ਦਿਨ ਹੋ ਗਏ, 7 ਦਿਨ ਹੋ ਗਏ, ਮਾਫੀ ਮੰਗੀ, ਮਾਫੀ ਮੰਗੀ।
ਹੁਣ ਤਾਂ ਕੋਈ ਸਿੰਗਰ ਦਾ ਬਿਆਨ ਆਇਆ, ਕੋਈ ਰਿਪਲਾਈ ਆਇਆ?
ਚਲੋ ਨਹੀਂ ਦੇਣੀ, ਦੇਣੀ ਅਲੱਗ ਚੀਜ਼ ਹੈ, ਮੰਗਣੀ ਆਪਣੀ ਸ਼ਰਮ ਹੁੰਦੀ ਹੈ, ਆਪਣੀ ਸ਼ਰਮ ਹੁੰਦੀ। ਹੁਣੇ ਮੰਗੀ ਉਹਨੇ ਮਾਫੀ?
ਜੇ ਗਲਤੀ ਕੀਤੀ ਮਾਫੀ ਮੰਗ ਲਓ।
ਉਹਨੇ ਉਹ ਤਾਂ ਰੀਲਾ ਹੋਰ ਚੜਨ ਲੱਗ ਗਿਆ। ਉਹ ਤੋਂ ਰੀਲਾ ਪਤਾ ਕੀ ਪਾ ਰਿਹਾ ਇੰਸਟਾ ਤੇ? ਮੈਂ ਦੱਸਦਾ, ਕਹਿੰਦਾ ਵਿਰੋਧ ਹੋਣਾ ਤਾਂ ਅੱਛੀ ਬਾਤ ਹੈ ਹਮਾਰੀ।
ਅੱਛਾ,
ਸ਼ਾਬਾ ਵੀ ਤੇਰਾ ਵਿਰੋਧ ਹੋਣਾ, ਤੇਰੇ ਮਾਰਾਂ ਜੁੱਤੀਆਂ, ਤੂੰ ਖੜ ਸਾਹਮਣੇ, ਮਿਲ ਤਾਂ ਸਹੀ, ਤੂੰ ਮਿਲ ਤਾਂ ਸਹੀ ਤਾਂ ਸਾਨੂੰ ਤੇਰੇ ਤੇ ਹਾਂ, ਉੱਪਰੋਂ ਸੀਨਾ ਚੋਰੀ
ਇੱਕ ਤਾਂ ਚੋਰੀ, ਉੱਪਰੋਂ ਸੀਨਾ ਚੋਰੀ।
ਬਿਲਕੁਲ ਬਿਲਕੁਲ।
ਰੀਲਾ ਪਾ ਰਿਹਾ ਲਗਾਤਾਰ। ਉਹਦੀ ਆਈਡੀ ਖੋਲ ਕੇ ਦੇਖੋ ਇੰਸਟਾ। ਅਸੀਂ ਲੋਕ ਕੰਟੈਕਟ ਨਹੀਂ ਕਰਨਾ ਚਾਹੁੰਦੇ, ਅਸੀਂ ਲੋਕ ਸਮਾਜ ਦਾ ਮੁੱਦਾ ਆਪਣਾ ਪਰਸਨਲ ਨਹੀਂ ਬਣਾਉਣਾ ਚਾਹੁੰਦੇ। ਸਮਾਜ ਦਾ ਮੁੱਦਾ ਜਿੱਦਾਂ ਆਦਰਨੀ ਸੰਤ ਸਮਾਜ, ਜਿੱਦਾਂ ਗੁਰਦੇਵ ਸਵਾਮੀ ਸੁਰੇਸ਼ ਦੁਆ ਜੀ ਮਹਾਰਾਜ, ਜਿੱਦਾਂ ਸ਼ਨੀ ਦੇ ਮੰਦਰ, ਜਿੱਦਾਂ ਸਾਡੇ ਹਿੰਦੂ ਸਨਾਤਨ ਧਰਮ ਸਾਨੂੰ ਲਾਊਗਾ ਅੱਗੇ, ਅਸੀਂ ਲੋਕ ਉਹਦਾ ਕੰਮ ਕਰਾਂਗੇ।
ਆ ਜਿਹੜਾ ਰੂਪ ਧਾਰਿਆ, ਕਦੋਂ ਤੱਕ ਧਾਰ ਕੇ ਰੱਖੋਗੇ ਹੁਣ?
ਜਦ ਤੱਕ ਜਾਵਾਂਗੇ ਜੀ, ਜਦ ਤੱਕ ਮੇਰਾ ਸੰਘਰਸ਼ ਖਤਮ ਨਹੀਂ ਹੁੰਦਾ, ਜਦ ਤੱਕ ਮੈਂ ਸਾਰੇ ਵਿਧਾਇਕਾਂ ਨੂੰ, ਸਾਰੇ ਲੀਡਰ ਜਿਹੜੇ ਆਪਣੇ ਆਪ ਨੂੰ ਪਾਰਟੀ ਹੈ, ਜਿਹਨਾਂ ਕਾਂਗਰਸ ਪਾਰਟੀ, ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਕੋਲ, ਤਦ ਤੱਕ ਇੱਦਾਂ ਹੀ ਰਹੂੰਗਾ ਜੀ, ਉਹਨਾਂ ਕੋਲ ਜਾਊਂਗਾ।
ਸਾਰੇ ਲੀਡਰਾਂ ਕੋਲ ਜਾਵਾਂਗੇ ਅਸੀਂ। ਜਿਹੜੀ ਹੁਣ ਸਰਕਾਰ ਆ ਰਹੀ ਹੈ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਸਾਰੇ ਵਿਧਾਇਕਾਂ ਕੋਲ ਜਾਵਾਂਗੇ ਅਸੀਂ ਕਿ ਦੇਖੋ ਹਿੰਦੂ ਗੁਲਾਮ ਹੈ, ਹਿੰਦੂਆਂ ਦੀ ਕਾਰਵਾਈ ਕੋਈ ਕੀਤੀ ਨਹੀਂ ਜਾਂਦੀ। ਇਹਨਾਂ ਦੀ ਸਰਕਾਰ ਹੋਵੇ ਤੇ ਇੱਦਾਂ ਦੀ ਕਾਰਵਾਈ ਨਾ ਹੋਵੇ। ਤਾਂ ਹੀ ਤਾਂ Shiv Sena Punjab ਕਹਿੰਦੀ ਹੈ ਕਿ ਹਿੰਦੂ ਮੁੱਖ ਮੰਤਰੀ ਹੋਵੇ, ਕਿ ਹਿੰਦੂਆਂ ਦੀ ਸੁਣਵਾਈ ਪਹਿਲੇ ਨੰਬਰ ਦੇ ਆਧਾਰ ਤੇ ਕੀਤੀ ਜਾਵੇ, ਕਿ ਐ ਨਾ ਹੋਵੇ ਕਿ ਹਰ ਵੇਲੇ ਹਿੰਦੂਆਂ ਨੂੰ ਝੁੱਕ ਕੇ ਜਾਣਾ ਪਵੇ।
ਹਿੰਦੂ ਵਿਧਾਇਕਾਂ ਕੋਲ ਜਾਊਂਗਾ।
ਠੀਕ ਹੈ। ਸੋ ਕਿਵੇਂ ਹਿੰਦੂ ਧਰਮ ਦੀ ਬੇਅਦਬੀ ਕੀਤੀ ਜਾਂਦੀ, ਹਿੰਦੂ ਧਰਮ ਦੇ ਗੀਤਾਂ ਦੇ ਵਿੱਚ ਜਿਹੜੇ ਬੋਲ ਬੋਲੇ ਜਾਂਦੇ ਨੇ ਅਪਸ਼ਬਦ, ਪਰ ਫਿਰ ਵੀ ਜਿਹੜੀ ਵੱਡੀ ਗੱਲ ਹੈ ਕਿ ਕਾਰਵਾਈ ਨਹੀਂ ਹੁੰਦੀ। ਆਖਿਰ ਕਿਉਂ ਸਿੰਗਰਾਂ ਦੇ ਹੌਸਲੇ ਬੁਲੰਦ ਕਰਦੇ ਨੇ, ਸਮਝ ਨਹੀਂ ਆਉਂਦੀ। ਇੰਨੇ ਮੁੱਦੇ ਉਠਾਉਂਦੇ ਨੇ, ਉਸ ਤੋਂ ਬਾਅਦ ਵੀ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ ਹੈ। ਤੁਸੀਂ ਦੇਖ ਲਓ the city headlines, cameraman Prince ਦੇ ਨਾਲ ਜੈ ਕੁਮਾਰ।